ਸਰਹੱਦੀ ਬਲਾਕ ਬਮਿਆਲ ਦੇ ਨੇੜਲੇ ਪਿੰਡ ਰਮਕਾਲਵਾਂ ਵਿੱਚ ਦੇਖੇ ਗਏ ਸ਼ੱਕੀ ਵਿਅਕਤੀ, ਪੁਲਿਸ ਨੂੰ ਕੀਤਾ ਸੂਚਿਤ, ਚਲਾਇਆ ਗਿਆ ਸਰਚ ਅਭਿਆਨ। ਪਠਾਨਕੋਟ ਜ਼ਿਲ੍ਹੇ ਵਿੱਚ ਆਏ ਦਿਨ ਵੱਖ-ਵੱਖ ਪਿੰਡਾਂ ਵਿੱਚ ਸ਼ੱਕੀ ਵਿਅਕਤੀ ਦੇਖੇ ਜਾਣ ਦੀ ਖਬਰਾਂ ਤੋਂ ਬਾਅਦ ਅੱਜ ਸਰਹੱਦੀ ਸੈਕਟਰ ਬਮਿਆਲ ਦੇ ਨੇੜਲੇ ਪਿੰਡ ਰਮਕਾਲਵਾਂ ਵਿੱਚ ਸੱਤ ਤੋਂ ਅੱਠ ਸ਼ੱਕੀ ਵਿਅਕਤੀਆਂ ਨੂੰ ਦੇਖੇ ਜਾਣ ਦਾ ਦਾਅਵਾ ਪਿੰਡ ਦੀ ਇੱਕ ਔਰਤ ਵੱਲੋਂ ਕੀਤਾ ਗਿਆ। ਇਸ ਗੱਲ ਦੀ ਪ੍ਰੋੜਤਾ ਪਿੰਡ ਦੇ ਇੱਕ ਨੌਜਵਾਨ ਤੇ ਰਿਟਾਇਰਡ ਫੌਜੀ ਵੱਲੋਂ ਵੀ ਕੀਤੀ ਗਈ। ਜਿਵੇਂ ਹੀ ਇਸ ਗੱਲ ਦੀ ਸੂਚਨਾ ਪੁਲਿਸ ਨੂੰ ਮਿਲੀ, ਪੁਲਿਸ ਤੁਰੰਤ ਹਰਕਤ ਵਿੱਚ ਆਈ ਤੇ ਉਹਨਾਂ ਸੂਚਨਾ ਦੇਣ ਵਾਲੇ ਵਿਅਕਤੀਆਂ ਤੋਂ ਪੁੱਛਗਿੱਛ ਵੀ ਕੀਤੀ। ਪਠਾਨਕੋਟ ਦੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਤੁਰੰਤ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਭਾਰੀ ਤਾਦਾਦ ਵਿੱਚ ਪੁਲਿਸ ਫੋਰਸ ਤੇ ਘਾਤਕ ਕਮਾਂਡੋ ਪਿੰਡ ਵਿੱਚ ਭੇਜੇ ਤੇ ਪਿੰਡ ਦੇ ਆਸ-ਪਾਸ ਤਗੜਾ ਸਰਚ ਅਭਿਆਨ ਚਲਾਇਆ। ਨੀਮ ਫੌਜੀ ਬਲ ਵੀ ਸਰਚ ਅਭਿਆਨ ਵਿੱਚ ਸ਼ਾਮਲ ਸਨ ਤੇ ਬਾਅਦ ਵਿੱਚ ਭਾਰਤੀ ਫੌਜ ਵੀ ਪਿੰਡ ਵਿੱਚ ਪੁੱਜੀ ਹੋਈ ਸੀ। ਦੇਰ ਸ਼ਾਮ ਤੱਕ ਪੰਜਾਬ ਪੁਲਿਸ ਤੇ ਘਾਤਕ ਕਮਾਂਡੋ ਤੇ ਹੋਰ ਫੋਰਸਾਂ ਨੇ ਇਸ ਅਭਿਆਨ 'ਚ ਚੱਪਾ ਚੱਪਾ ਛਾਨ ਮਾਰਿਆ ਤੇ ਪਿੰਡ ਵਾਸੀਆਂ ਤੋਂ ਜਾਣਕਾਰੀ ਵੀ ਲਈ। ਸੁਰੱਖਿਆ ਫੋਰਸਾਂ ਦੇ ਹੱਥ ਤਾਂ ਕੁਝ ਵੀ ਨਹੀਂ ਲੱਗਿਆ। ਡੀਐਸਪੀ ਦਿਹਾਤੀ ਹਰਕਿਸ਼ਨ ਸਿੰਘ ਹੋਰਾਂ ਪਿੰਡ ਵਾਸੀਆਂ ਨੂੰ ਅਪੀਲ ਜ਼ਰੂਰ ਕੀਤੀ ਕਿ ਉਹ ਕਿਸੇ ਵੀ ਅਣਜਾਣ ਜਾਂ ਸ਼ੱਕੀ ਵਿਅਕਤੀਆਂ ਨੂੰ ਦੇਖਣ ਤਾਂ ਪੁਲਿਸ ਨੂੰ ਸੂਚਿਤ ਕਰਨ। ਦੱਸ ਦਈਏ ਕਿ ਪੰਦਰਾਂ ਅਗਸਤ ਨੂੰ ਦੇਖਦੇ ਹੋਏ ਵੀ ਸੁਰੱਖਿਆ ਫੋਰਸਾਂ ਤੇ ਕੇਂਦਰੀ ਏਜੰਸੀਆਂ ਹਾਈ ਅਲਰਟ ਤੇ ਹਨ। ਇਹ ਸਰਚ ਅਭਿਆਨ ਦੇਰ ਸ਼ਾਮ ਤੱਕ ਚੱਲਦਾ ਰਿਹਾ।
ਗੱਲਬਾਤ ਇਹ ਹੋਈ ਜੀ, ਆਪਾਂ ਰਾਤੀ ਰੋਟੀ ਖਾ ਰਹੇ ਸੀ, ਮੇਰੇ ਘਰ ਉਹ ਆਏ ਦੇ ਸੀ ਗੈਸਟ। ਤੇ ਸਰ ਮੇਰੇ ਘਰ ਦੀ ਨਾ ਬਾਹਰ ਬੈਠੇ ਦੇ ਸੀ ਤੇ ਉਹ ਕਹਿੰਦੇ ਕਿ ਕਿਸੇ ਨੇ ਗੇਟ ਖੋਲ੍ਹਿਆ ਜੀ। ਸਰ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਦੇਖਦਾ। ਸਰ ਮੈਂ ਜਾ ਕੇ ਬਾਹਰ ਦੇਖਿਆ ਤੇ ਕੋਈ ਨਹੀਂ ਸੀ। ਤੇ ਸਰ ਆਪਣੇ ਨਾ ਕੋਈ ਦੋ ਚਾਰ ਮਿੰਟ ਬਾਅਦ, ਪੰਜ ਕੁ ਮਿੰਟ ਬਾਅਦ ਸਾਡੇ ਇੱਥੇ ਮੋੜ ਹੀ ਹੈ ਨਾਲ ਹੀ ਹੈ ਮੇਰੇ ਘਰ ਦੇ, ਉੱਥੇ ਨਾ ਲਾਈਟ ਜਿਹੀ ਜਗੀ ਸੀ। ਸਰ ਮੈਂ ਉੱਥੇ ਫਿਰ ਘੁੰਮ ਕੇ ਆਇਆ, ਦੇਖਿਆ ਤੇ ਉੱਥੇ ਕੋਈ ਨਹੀਂ ਸੀ। ਉਸ ਤੋਂ ਬਾਅਦ ਠੀਕ ਸਰ ਅਸੀਂ ਘੁੰਮ ਫਿਰ ਕੇ ਸਾਰੇ ਦੇਖਿਆ ਦੇਖਿਆ ਪਿੰਡ 'ਚ, ਸਰ ਕੋਈ ਨਹੀਂ ਸੀ ਤੇ ਅਸੀਂ ਚੱਲ ਗਏ ਆਪਣੇ ਘਰ ਨੂੰ। ਸਰ ਕੋਈ ਬਾਰਾਂ ਸਾਢੇ ਬਾਰਾਂ ਦੇ ਕਰੀਬ ਕਰੀਬ ਮੈਂ ਉੱਠਿਆ ਬਾਥਰੂਮ ਕਰਨ ਤੇ ਗੇਟ ਦੇ ਵਿੱਚੋਂ ਨਾ ਮੈਂ ਬੰਦੇ ਜਾਂਦੇ ਦੇਖਿਆ, ਫੌਜੀ ਪੈਂਟ ਪਾਈ ਦੀ ਹੈ, ਮਤਲਬ ਕਿ ਕਾਰਗੋ ਦਾ ਪਜਾਮਾ ਜਿਹਾ ਪਾਏ ਦਾ।
ਕਿੰਨੇ ਕਿੰਨੇ ਕੁ ਬੰਦੇ ਸੀ?
ਸਰ ਪੰਜ ਛੇ ਬੰਦੇ ਸੀ।
ਵੈਪਨ ਹੈਗੇ ਉਹਦੇ ਕੋਲ?
ਸਰ ਵੈਪਨ ਨਹੀਂ ਦੇਖਿਆ ਮੈਂ। ਹਾਂਜੀ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ 'ਚ ਸਰ ਉਹ ਗਏ ਨਾ ਤੇ ਮੈਂ ਪਿੰਡ ਦੇ ਮੁੰਡੇ ਮਾਂਡੇ ਇਕੱਠੇ ਕੀਤੇ ਨਾ ਤਾਂ ਅਸੀਂ ਗਏ ਹਾਂ। ਸਰ ਸਾਨੂੰ ਫੇਰ ਨਹੀਂ ਲੱਭੇ। ਉਸ ਤੋਂ ਬਾਅਦ ਫੇਰ ਫਿਰ ਤੁਰ ਕੇ ਅਸੀਂ ਸਰ ਆਪਣੇ ਆਪਣੇ ਘਰ ਚੱਲ ਗਏ ਹਾਂ। ਤੇ ਮੇਰੇ ਨਾਲ ਦੇ ਗੁਆਂਢੀ ਕਮਲਾ ਦੇਵੀ ਨੇ ਸਰ ਕੋਈ ਦੋ ਦੋ ਢਾਈ ਵਜੇ ਫੋਨ ਕੀਤਾ ਕਿ ਉਹਨੇ ਕਿਹਾ ਕਿ ਮੇਰੇ ਘਰ ਦੇ ਲਾਗੇ ਛੇੜ ਹੁੰਦੀ ਪਈ ਹੈ। ਮੈਂ ਕਿਹਾ ਕੋਈ ਗੱਲ ਨਹੀਂ ਸਰ। ਮੈਂ ਉਸੇ ਵੇਲੇ ਰਾਤ ਨੂੰ ਉੱਠ ਕੇ ਆਪਣੇ ਕੋਠੇ 'ਤੇ ਗਿਆ, ਕੋਠੇ ਤੋਂ ਮੈਂ ਦੇਖਿਆ ਉੱਥੇ ਸੇੜ ਜ਼ਰੂਰ ਹੁੰਦੀ ਪਈ ਸੀ ਸਰ, ਪਰ ਮੈਂ ਇਕੱਲਾ ਹੀ, ਮੈਂ ਥੋੜ੍ਹਾ ਡਰ ਗਿਆ ਜੀ। ਉਸ ਤੋਂ ਬਾਅਦ 'ਚ ਮੈਂ ਫੇਰ ਹੀ ਥੱਲੇ ਉਤਰਿਆ ਕੋਠੇ ਤੋਂ, ਮੈਂ ਇੱਕ ਦੋ ਮੁੰਡੇ ਨੂੰ ਫੋਨ ਕੀਤਾ। ਸਰ ਉਸ ਟਾਈਮ ਮੁੰਡੇ ਇਕੱਠੇ ਨਹੀਂ ਹੋਏ, ਪਰ ਮੇਰਾ ਇਕੱਲੇ ਦਾ ਮਤਲਬ ਕਿ ਹਿੰਮਤ ਨਹੀਂ ਹੋਈ ਅੱਗੇ ਜਾਣ ਦੀ। ਫਿਰ ਸਰ ਇੱਕ ਦੋ ਮੁੰਡਾ ਆਇਆ, ਪਰ ਉਸ ਤੋਂ ਬਾਅਦ ਜਦੋਂ ਅਸੀਂ ਕੋਠੇ 'ਤੇ ਬੈਠੇ ਰਹੇ ਹਾਂ ਕੋਈ ਚਾਰ ਚਾਰ ਵਜੇ ਤੱਕ, ਸਰ ਉਸ ਤੋਂ ਬਾਅਦ ਕੁਛ ਨਹੀਂ ਲੱਭਾ।
ਆ ਜਿਹੜੀ ਫੋਰਸ ਆਈ ਹੈ, ਕੀ ਫਿਰ ਕਿਸੇ ਨੇ ਇਨਫੋਰਮੇਸ਼ਨ?
ਫਿਰ ਤੁਸੀਂ ਕੀ ਕੀਤਾ ਉਸ ਤੋਂ ਬਾਅਦ?
ਸਰ ਕੰਪਨੀ 'ਤੇ ਇਨਫੋਰਮ ਕੀਤਾ।
ਫਿਰ
ਹਾਂਜੀ, ਇਨਫੋਰਮ ਕਰਨ ਤੋਂ ਅਤੇ ਅਤੇ ਬਾਕੀ ਕਰਨਗੇ ਕਾਰਵਾਈ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ, ਮੌਕੇ 'ਤੇ ਨਹੀਂ ਸਰ, ਸਵੇਰੇ ਕੀਤਾ ਜੀ ਇਨਫੋਰਮ। ਹਾਂਜੀ।
ਹਾਂ, ਫਿਰ ਪੁਲਿਸ ਆਈ ਹੈ?
ਪੁਲਿਸ ਨੇ ਪੁੱਛਗਿੱਛ ਕਰ ਲਈ ਤੁਹਾਡੇ ਕੋਲ?
ਹਾਂਜੀ, ਆਈ ਹੈ ਜੀ। ਹਾਂਜੀ ਹਾਂਜੀ, ਪੁੱਛਗਿੱਛ ਕਰ ਲਈ ਹੈ ਜੀ।
ਠੀਕ ਹੈ।